ਮੇਰਾ ਨਾਮ ਗੁਰਦੇਵ ਸਿੰਘ, ਸਾਬਕਾ ਸਰਪੰਚ ਪਿੰਡ ਕਲੇਰ ਕਲਾਂ ਜੀ। ਇਹ ਟੂਰਨਾਮੈਂਟ ਜੀ 16 ਮਾਰਚ 2025 ਦਿਨ ਐਤਵਾਰ ਕਰਵਾਇਆ ਜਾ ਰਿਹਾ ਪਿੰਡ ਕਲੇਰ ਕਲਾਂ ਦੀ ਗਰਾਊਂਡ ਦੇ ਵਿੱਚ। ਦੋਵਾਂ ਪਿੰਡਾਂ ਵੱਲੋਂ, ਕੈਲੇ ਕਲਾਂ ਤੇ ਕਲੇਰ ਕਲਾਂ ਵੱਲੋਂ ਸਾਂਝੇ ਤੌਰ ਤੇ ਟੂਰਨਾਮੈਂਟ ਕਰਾਇਆ ਜਾ ਰਿਹਾ। ਇਹਦੇ ਵਿੱਚ ਮੁੱਖ ਮਹਿਮਾਨ ਹੋਣਗੇ ਜੀ ਕਾਰਜਕਾਰੀ ਪ੍ਰਧਾਨ ਪੰਜਾਬ ਅਮਨ ਸੇਠ ਸੈਰੀਕਲਸੀ ਜੀ ਤੇ DIG border range, IG ਸਾਹਿਬ, ਡੀਸੀ ਸਾਹਿਬ, ਐਸਐਸਪੀ ਸਾਹਿਬ ਤੇ ਕਾਫੀ ਵੱਡੇ ਪੱਧਰ ਤੇ ਜਿਹੜਾ ਇਹ ਟੂਰਨਾਮੈਂਟ ਕਰਨ ਜਾ ਰਹੇ ਆ ਜੀ। ਚਾਰ ਅੰਤਰਰਾਸ਼ਟਰੀ ਕਲੱਬਾਂ ਇੱਥੇ ਭਿੜਨਗੀਆਂ ਤੇ ਬੱਚਿਆਂ ਦੇ ਵੀ ਮੈਚ ਕਰਾਏ ਜਾਣਗੇ, 100 ਮੈਚ ਵੀ ਕਰਵਾਇਆ ਜਾਏਗਾ ਤੇ ਮੇਨ ਜਿਹੜੀ ਆ ਪਬਲਿਕ ਦੇ ਮਨੋਰੰਜਨ ਲਈ ਬਾਗੀ ਸਾਡਾ ਜਿਹੜਾ ਕਲਾਕਾਰ ਆ, ਉਹ ਵੀ ਆਪਣਾ ਟਾਈਮ ਇੱਥੇ ਦਊਗਾ ਜੀ। ਇਨਾਮ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਘੋੜੀਆਂ ਦਿੱਤੀਆਂ ਜਾ ਰਹੀਆਂ ਜੀ। ਤੇ ਜਿਹੜਾ ਪਹਿਲਾ ਇਨਾਮ ਆ ਜੀ, ਫਸਟ ਟੀਮ ਜਿਹੜੀ ਜਿੱਤਦੀ ਆ 1.5 ਲੱਖ ਰੁਪਈਆ ਤੇ ਦੂਜੀ ਟੀਮ ਨੂੰ 1,25,000 ਰੁਪਈਆ ਤੇ ਤੀਜੇ ਨੰਬਰ ਤੇ 1,15,000 ਤੇ ਚੌਥੇ ਨੰਬਰ ਤੇ 1 ਲੱਖ ਰੁਪਈਆ। ਮਕਸਦ ਇਹੀ ਹੈ ਜੀ, ਜਿਹੜੇ ਬੱਚੇ ਗੁੰਮਰਾਹ ਹੋ ਕੇ ਗਰਾਊਂਡ ਨਾਲੋਂ ਟੁੱਟ ਕੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਵਾਪਸ ਗਰਾਊਂਡਾਂ ਵਿੱਚ ਲੈ ਕੇ ਆਉਣਾ।
ਸਭ ਤੋਂ ਪਹਿਲਾਂ ਤੇ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਕਬੱਡੀ ਕੱਪ ਆ, ਸਵਿੰਦਰ ਸਿੰਘ ਬਾਠ, ਜਿਨ੍ਹਾਂ ਨੂੰ ਆਪਾਂ ਕਬੱਡੀ ਦੇ ਨਾਂ ਨਾਲ ਛਿੰਦਾ ਅਮਲੀ ਕਰਕੇ ਜਾਣਦੇ ਹਾਂ, ਇਹ ਕਬੱਡੀ ਪ੍ਰਮੋਟਰ ਵੀ ਬਹੁਤ ਤਗੜੇ ਸੀ ਤੇ ਆਪ ਵੀ ਬਹੁਤ ਤਗੜੀ ਕਬੱਡੀ ਖੇਡੀ ਉਹਨਾਂ ਨੇ। ਸਾਡੇ ਪੰਜਾਬ ਦੇ ਉਹਨਾਂ ਬਹੁਤ ਜ਼ਿਆਦਾ ਪਲੇਅਰ ਉੱਥੇ ਇੰਗਲੈਂਡ, ਅਮਰੀਕਾ, ਕੈਨੇਡਾ ਸਾਰੇ ਲੈ ਕੇ ਗਏ ਆ ਉਹ, ਤੇ ਉਹਨਾਂ ਦੀ ਯਾਦ ਵਿੱਚ ਇਹ ਕਬੱਡੀ ਕੱਪ ਜਿਹੜਾ ਆਪਾਂ ਕਰਵਾ ਰਹੇ ਹਾਂ। ਪਹਿਲਾਂ ਆਪਾਂ ਪਿੰਡ ਕਰਾਉਂਦੇ ਸੀ ਇਕੱਲੇ ਇਕੱਲੇ, ਐ ਇਹ ਕਬੱਡੀ ਕੱਪ ਜਿਹੜਾ ਆਪਾਂ ਸਾਂਝੇ ਤੌਰ ਤੇ ਕਰਾ ਰਹੇ ਹਾਂ ਤੇ ਜਿਹੜਾ ਇਹ ਕਬੱਡੀ ਕੱਪ ਅੱਗੇ ਦੇ ਨਾਲੋਂ ਕਾਫੀ ਅਪ ਹੋਏਗਾ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਇਨਾਮ ਅਸੀਂ ਬਹੁਤ ਤਗੜੇ ਕਬੱਡੀ ਕੱਪ ਪਲੇਅਰਾਂ ਨੂੰ ਦੇ ਰਹੇ ਹਾਂ ਤੇ ਘੋੜੀਆਂ ਵੀ ਦੇ ਰਹੇ ਹਾਂ ਤੇ ਦਰਸ਼ਕਾਂ ਵਾਸਤੇ ਐਲਈਡੀਆਂ, ਸਾਈਕਲ ਕੂਪਨਾਂ ਰਾਹੀਂ ਦੇਵਾਂਗੇ ਤੇ ਲੰਗਰ ਵੀ ਇੱਥੇ ਅਟੁੱਟ ਚੱਲੇਗਾ।
ਕੋਈ ਨਾਮੀ ਸਿੰਗਰ ਵੀ ਆ ਰਹੇ?
ਨਾਮੀ ਸਿੰਗਰ, ਬਹੁਤ ਫੇਮਸ ਸਿੰਗਰ, ਜਿਹੜਾ ਹੁਣ ਨੌਜਵਾਨਾਂ ਦੀ ਮੰਗ।